ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ PSTV ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਬਹੁਤ ਹੀ ਚਮਤਕਾਰੀ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਤੁਸੀਂ ਸਾਉਣ ਮਹੀਨੇ ਦੇ ਕਿਸੇ ਵੀ ਐਤਵਾਰ ਕਰ ਸਕਦੇ ਹੋ। ਇਸ ਉਪਾਅ ਨੂੰ ਤੁਸੀਂ ਕਿਸੇ ਵੀ ਐਤਵਾਰ ਗਾਂ ਨੂੰ ਕੋਈ ਛੋਟੀ ਜਿਹੀ ਚੀਜ਼ ਖਵਾ ਦਿੰਦੇ ਹੋ ਤਾਂ ਤੁਸੀਂ, ਕਹਿਣ ਤੋਂ ਭਾਵ ਹੈ ਕਿ ਸਾਉਣ ਮਹੀਨੇ ਦੇ ਕਿਸੇ ਵੀ ਐਤਵਾਰ ਵਾਲੇ ਦਿਨ ਤੁਸੀਂ ਇਸ ਉਪਾਅ ਨੂੰ ਕਰ ਲੈਂਦੇ ਹੋ ਤਾਂ ਤੁਹਾਡੀ ਕਿਸਮਤ ਚਮਕ ਜਾਵੇਗੀ। ਇਸ ਵਾਰੀ ਸਾਉਣ ਦਾ ਮਹੀਨਾ ਬਹੁਤ ਹੀ ਸ਼ੁਭ ਸੰਜੋਗਾਂ ਦੇ ਨਾਲ ਆ ਰਿਹਾ ਹੈ। ਇਸ ਦੇ ਨਾਲ ਨਾਲ ਤੁਸੀਂ ਸਾਉਣ ਮਹੀਨੇ ਦੇ ਕਿਸੇ ਵੀ ਐਤਵਾਰ ਇਹ ਛੋਟਾ ਜਿਹਾ ਉਪਾਅ ਕਰਦੇ ਹੋ ਤਾਂ ਤੁਸੀਂ ਬਹੁਤ ਹੀ ਜਲਦੀ ਕਰੋੜਪਤੀ ਬਣ ਜਾਂਦੇ ਹੋ। ਜਦੋਂ ਤੁਸੀਂ ਇਹ ਉਪਾਅ ਕਰਦੇ ਹੋ ਤਾਂ ਤੁਸੀਂ ਰਾਤੋਂ ਰਾਤ ਹੀ ਬਹੁਤ ਧਨੀ ਬਣ ਜਾਂਦੇ ਹੋ। ਗਾਂ ਨੂੰ ਇੱਕ ਛੋਟੀ ਜਿਹੀ ਚੀਜ਼ ਪਾ ਕੇ। ਇਹ ਉਪਾਅ ਇਸ ਤਰ੍ਹਾਂ ਦਾ ਹੈ ਕਿ ਇਹ ਤੁਹਾਨੂੰ ਰਾਤੋਂ ਰਾਤ ਅਮੀਰ ਬਣਾ ਸਕਦਾ ਹੈ। ਕਹਿਣ ਤੋਂ ਭਾਵ ਹੈ ਕਿ ਰਾਤੋਂ ਰਾਤ ਤੁਹਾਡੇ ਘਰ ਦੇ ਵਿੱਚ ਪੈਸਾ ਹੀ ਪੈਸਾ ਹੋ ਜਾਵੇਗਾ। ਤੁਹਾਡੀ ਕਿਸਮਤ ਵਿੱਚ ਬਦਲਾਅ ਲੈ ਕੇ ਆਏਗਾ। ਜਿਹੜੇ ਲੋਕ ਕਹਿੰਦੇ ਨੇ ਕਿ ਸਾਡੀ ਕਿਸਮਤ ਸਾਥ ਨਹੀਂ ਦਿੰਦੀ, ਇਹ ਉਪਾਅ ਉਹਨਾਂ ਲੋਕਾਂ ਲਈ ਬਹੁਤ ਹੀ ਲਾਭਕਾਰੀ ਹੋਣ ਵਾਲਾ ਹੈ, ਕਿਉਂਕਿ ਜਿਹੜੀ ਗਾਂ ਹੁੰਦੀ ਹੈ ਉਸ ਦੇ ਵਿੱਚ ਦੇਵੀ ਦੇਵਤਿਆਂ ਦਾ ਵਾਸ ਹੁੰਦਾ ਹੈ। ਇਸੇ ਹੀ ਤਰ੍ਹਾਂ ਸਾਉਣ ਮਹੀਨੇ ਦੇ ਕਿਸੇ ਵੀ ਐਤਵਾਰ ਇਸ ਉਪਾਅ ਕਰਨ ਦੇ ਨਾਲ ਨਾਲ ਇਹ ਇੱਕ ਛੋਟੀ ਜਿਹੀ ਚੀਜ਼ ਖਿਲਾਉਣੀ ਹੈ ਤੇ ਤੁਹਾਡੀ ਕਿਸਮਤ ਚਮਕ ਜਾਵੇਗੀ, ਤੁਹਾਡੇ ਭਾਗ ਖੁੱਲ੍ਹ ਜਾਣਗੇ। ਕਿਉਂਕਿ ਹੁੰਦਾ ਕੀ ਹੈ ਕਿ ਇਸ ਉਪਾਅ ਨੂੰ ਕਰਨ ਦੇ ਨਾਲ ਨਾਲ ਤੁਹਾਨੂੰ ਸਿੱਧਾ ਮਹਾਦੇਵ ਦਾ ਆਸ਼ੀਰਵਾਦ ਮਿਲ ਜਾਂਦਾ ਹੈ। ਜੋ ਉਪਾਅ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਇਹ ਸਾਉਣ ਮਹੀਨੇ ਦਾ ਅਜਿਹਾ ਉਪਾਅ ਹੈ। ਜੇਕਰ ਤੁਸੀਂ ਸਾਉਣ ਮਹੀਨੇ ਦੇ ਕਿਸੇ ਵੀ ਐਤਵਾਰ ਇਸ ਉਪਾਅ ਨੂੰ ਕਰ ਲਿਆ, ਵੈਸੇ ਤਾਂ ਤੁਸੀਂ ਇਸ ਉਪਾਅ ਨੂੰ ਸਾਉਣ ਮਹੀਨੇ ਦੇ ਕਿਸੇ ਵੀ ਦਿਨ ਕਰ ਸਕਦੇ ਹੋ, ਪਰ ਐਤਵਾਰ ਦਾ ਫਲ ਬਹੁਤ ਵਧੀਆ ਮਿਲਦਾ ਹੈ। ਇਹ ਜਿਹੜਾ ਐਤਵਾਰ ਦਾ ਦਿਨ ਹੁੰਦਾ ਹੈ, ਇਹ ਸੂਰਯ ਭਗਵਾਨ ਦਾ ਹੁੰਦਾ ਹੈ। ਇਸੇ ਦੇ ਨਾਲ ਨਾਲ ਤੁਸੀਂ ਐਤਵਾਰ ਵਾਲੇ ਦਿਨ ਜਾਂ ਫਿਰ ਬੁੱਧਵਾਰ ਵਾਲੇ ਦਿਨ ਤੁਸੀਂ ਗਾਂ ਨੂੰ ਕੁਝ ਨਾ ਕੁਝ ਖਿਲਾਉਂਦੇ ਹੋ, ਉਹਨਾਂ ਦੀ ਪੂਜਾ ਕਰਦੇ ਹੋ। ਕਹਿਣ ਤੋਂ ਭਾਵ ਹੈ ਤੁਸੀਂ ਕਿਸੇ ਵੀ ਤਰ੍ਹਾਂ ਗਊ ਮਾਤਾ ਦੀ ਸੇਵਾ ਕਰਦੇ ਹੋ ਤਾਂ ਤੁਹਾਡੀ ਕਿਸਮਤ ਚਮਕਣ ਦੇ ਵਿੱਚ ਦੇਰ ਨਹੀਂ ਲੱਗੇਗੀ, ਤੁਹਾਡੀ ਕਿਸਮਤ ਚਮਕ ਜਾਵੇਗੀ। ਇਸੇ ਤਰ੍ਹਾਂ ਅਸੀਂ ਹੁਣ ਗੱਲ ਕਰਦੇ ਹਾਂ ਕਿ ਇਸ ਉਪਾਅ ਨੂੰ ਕਿਵੇਂ ਕਰਨਾ ਹੈ, ਕਿਹੜੇ ਤਰੀਕੇ ਦੇ ਨਾਲ ਕਰਨਾ ਹੈ ਤੇ ਕਿੰਨਾ ਸਮਾਂ ਅਸੀਂ ਲਗਾਤਾਰ ਕਰ ਸਕਦੇ ਹਾਂ। ਇਹ ਸਾਰੀ ਜਾਣਕਾਰੀ ਅਸੀਂ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਦੇਵਾਂਗੇ। ਅੱਜ ਦੀ ਜਿਹੜੀ ਇਹ ਵੀਡੀਓ ਹੈ, ਇਹ ਤੁਹਾਡੇ ਲਈ ਬਹੁਤ ਹੀ ਲਾਭਕਾਰੀ ਹੋਣ ਵਾਲੀ ਹੈ। ਇਸ ਲਈ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਸੁਣਨਾ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਆ ਕਰੋ ਜੀ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਓ ਜੀ। ਇਸੇ ਹੀ ਤਰ੍ਹਾਂ ਆਪਾਂ ਜੇਕਰ ਗੱਲ ਕਰੀਏ, ਜਿਹੜਾ ਐਤਵਾਰ ਵਾਲਾ ਦਿਨ ਹੁੰਦਾ ਹੈ, ਉਹ ਸੂਰਯ ਭਗਵਾਨ ਨੂੰ ਅਰਪਿਤ ਹੁੰਦਾ ਹੈ। ਤੇ ਇਸ ਉਪਾਅ ਨੂੰ ਕਰਨ ਦੇ ਨਾਲ ਜਿਹੜਾ ਸੂਰਜ ਗ੍ਰਹਿ ਹੁੰਦਾ ਹੈ, ਉਹ ਵੀ ਮਜ਼ਬੂਤ ਹੋ ਜਾਂਦਾ ਹੈ। ਇਸੇ ਹੀ ਤਰ੍ਹਾਂ ਜਿਹੜੇ ਲੋਕਾਂ ਦੀ ਕੁੰਡਲੀ ਦੇ ਵਿੱਚ ਸੂਰਜ ਗ੍ਰਹਿ ਹੁੰਦਾ ਹੈ, ਉਹ ਮਜ਼ਬੂਤ ਹੁੰਦਾ ਹੈ, ਉਹਨਾਂ ਨੂੰ ਹਰ ਜਗ੍ਹਾ ਤੇ ਮਾਣ ਸਨਮਾਨ ਮਿਲਦਾ ਹੈ। ਉਹਨਾਂ ਨੂੰ ਆਸਾਨੀ ਦੇ ਨਾਲ ਆਪਣੀ ਜ਼ਿੰਦਗੀ ਦੇ ਵਿੱਚ ਪੈਸਾ ਮਿਲਦਾ ਰਹਿੰਦਾ ਹੈ। ਇਸੇ ਹੀ ਤਰ੍ਹਾਂ ਉਪਾਅ ਕਰਨ ਤੋਂ ਪਹਿਲਾਂ ਤੁਸੀਂ ਸੂਰਯ ਭਗਵਾਨ ਨੂੰ ਅਰਘ ਦੇਣਾ ਹੈ। ਅਰਘ ਤੁਸੀਂ ਕਿਸ ਤਰੀਕੇ ਦੇ ਨਾਲ ਦੇਣਾ ਹੈ? ਇੱਕ ਲੋਟਾ ਲੈਣਾ ਹੈ, ਲੋਟਾ ਤਾਂਬੇ ਦਾ ਹੋਣਾ ਚਾਹੀਦਾ ਹੈ। ਉਸ ਵਿੱਚ ਤੁਸੀਂ ਜਲ ਭਰ ਲੈਣਾ ਹੈ। ਕਹਿਣ ਤੋਂ ਭਾਵ ਹੈ ਕਿ ਜਿਹੜਾ ਤੁਸੀਂ ਪਾਣੀ ਪੀਂਦੇ ਹੋ, ਸ਼ੁੱਧ ਪਾਣੀ ਭਰ ਲੈਣਾ ਹੈ ਤੇ ਉਸ ਪਾਣੀ ਦੇ ਵਿੱਚ ਤੁਸੀਂ ਗੁੜ ਮਿਲਾ ਦੇਣਾ ਹੈ। ਇਸ ਤਰੀਕੇ ਨਾਲ ਤੁਸੀਂ ਕੀ ਕਰਨਾ ਹੈ ਕਿ ਤੁਸੀਂ ਸੂਰਯ ਭਗਵਾਨ ਨੂੰ ਅਰਘ ਦੇਣਾ ਹੈ। ਜੇਕਰ ਅਸੀਂ ਗੱਲ ਕਰੀਏ ਗੁੜ ਬਾਰੇ ਤਾਂ ਗੁੜ ਦਾ ਰੰਗ ਲਾਲ ਹੁੰਦਾ ਹੈ। ਇਸੇ ਹੀ ਤਰ੍ਹਾਂ ਜਿਹੜੀ ਲਾਲ ਰੰਗ ਦੀ ਚੀਜ਼ ਹੁੰਦੀ ਹੈ, ਉਹ ਸੂਰਯ ਭਗਵਾਨ ਦੇ ਨਾਲ ਜੁੜੀ ਹੁੰਦੀ ਹੈ। ਇਸੇ ਦੇ ਨਾਲ ਨਾਲ ਮੰਗਲ ਗ੍ਰਹਿ ਦੇ ਨਾਲ ਜੁੜੀ ਹੁੰਦੀ ਹੈ। ਇਸ ਤਰ੍ਹਾਂ ਉਪਾਅ ਕਰਨ ਦੇ ਨਾਲ ਨਾਲ ਸੂਰਯ ਭਗਵਾਨ ਨੂੰ ਅਰਘ ਦੇਣ ਦੇ ਨਾਲ ਦੇ ਨਾਲ ਇਸ ਉਪਾਅ ਨੂੰ ਕਰਨ ਦੇ ਨਾਲ ਜਿਹੜਾ ਸੂਰਜ ਗ੍ਰਹਿ ਹੁੰਦਾ ਹੈ, ਉਹ ਬਹੁਤ ਹੀ ਮਜ਼ਬੂਤ ਹੋ ਜਾਂਦਾ ਹੈ। ਇਸ ਦੇ ਨਾਲ ਤੁਹਾਨੂੰ ਮੰਗਲ ਦਾ ਵੀ ਬਹੁਤ ਲਾਭ ਹੁੰਦਾ ਹੈ। ਜੇਕਰ ਤੁਹਾਨੂੰ ਕਿਤੇ ਵੀ ਮਾਨ ਸਨਮਾਨ ਨਹੀਂ ਮਿਲਦਾ ਤਾਂ ਤੁਸੀਂ ਇਸ ਉਪਾਅ ਨੂੰ ਜ਼ਰੂਰ ਕਰਨਾ ਹੈ। ਇਸ ਉਪਾਅ ਨੂੰ ਕਰਨ ਨਾਲ ਤੁਹਾਨੂੰ ਹਰ ਕਿਤੇ ਮਾਨ ਸਨਮਾਨ ਮਿਲੇਗਾ, ਤੁਹਾਡੀ ਇੱਜ਼ਤ ਵਧੇਗੀ। ਇਸ ਦੇ ਨਾਲ ਬਹੁਤ ਲੋਕ ਚਾਹੁੰਦੇ ਨੇ ਕਿ ਸਾਨੂੰ ਧਨ ਸੰਪਤੀ ਮਿਲੇ ਤੇ ਸਭ ਕੁਝ ਸਾਡੇ ਕੋਲ ਹੋਵੇ, ਤੇ ਉਸ ਦੇ ਲਈ ਅਸੀਂ ਕੀ ਕੀ ਉਪਾਅ ਕਰੀਏ। ਇਸੇ ਲਈ ਅਸੀਂ ਹੁਣ ਗੱਲ ਕਰੀਏ ਕਿ ਉਹ ਕਿਹੜੀ ਚੀਜ਼ ਹੈ ਜਿਹੜੀ ਅਸੀਂ ਗਾਂ ਨੂੰ ਖਵਾਉਣੀ ਹੈ। ਇਸ ਉਪਾਅ ਨੂੰ ਕਰਨ ਲਈ ਤੁਸੀਂ ਸਾਉਣ ਮਹੀਨੇ ਦੇ ਕਿਸੇ ਵੀ ਐਤਵਾਰ ਵਾਲੇ ਦਿਨ ਤੇ ਉਸ ਦਿਨ ਇਹ ਚੀਜ਼ ਗਾਂ ਨੂੰ ਖਵਾ ਦੇਣੀ ਹੈ। ਇਸੇ ਹੀ ਤਰ੍ਹਾਂ ਅਸੀਂ ਗੱਲ ਕਰ ਰਹੇ ਹਾਂ ਇਸ ਉਪਾਅ ਦੇ ਵਿੱਚ ਗੁੜ ਬਾਰੇ, ਕਿਉਂਕਿ ਗੁੜ ਦਾ ਜਿਹੜਾ ਸੰਬੰਧ ਹੈ ਉਹ ਮੰਗਲ ਦੇ ਨਾਲ ਜੁੜਿਆ ਹੋਇਆ ਹੈ ਤੇ ਸੂਰਯ ਨਾਲ ਜੁੜਿਆ ਹੋਇਆ ਹੈ। ਇਸ ਦੇ ਨਾਲ ਆਪਾਂ ਜੇਕਰ ਗੱਲ ਕਰੀਏ ਸਾਲ ਬਾਰੇ ਤਾਂ ਇਹ ਸਾਲ ਵੀ ਮੰਗਲ ਮੰਗਲ ਹੀ ਚੱਲ ਰਿਹਾ ਹੈ। ਜਦੋਂ ਅਸੀਂ ਮੰਗਲ ਦੇ ਸਾਲ ਦੇ ਵਿੱਚ ਹੀ ਮੰਗਲ ਦਾ ਉਪਾਅ ਕਰ ਲੈਂਦੇ ਹਾਂ, ਭਾਵ ਕਿ ਗੁੜ ਦਾ ਇੱਕ ਛੋਟਾ ਜਿਹਾ ਉਪਾਅ ਕਰ ਲੈਂਦੇ ਹਾਂ, ਇਸ ਦੇ ਨਾਲ ਨਾਲ ਸਾਡਾ ਜਿਹੜਾ ਸੂਰਯ ਗ੍ਰਹਿ ਹੈ ਉਹ ਵੀ ਚਮਕੇਗਾ ਤੇ ਸਾਡੀ ਕਿਸਮਤ ਵੀ ਚਮਕ ਜਾਵੇਗੀ। ਇਸ ਲਈ ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਥੋੜ੍ਹਾ ਜਿਹਾ ਗੁੜ ਲੈਣਾ ਹੈ। ਗੁੜ ਦੀ ਤੁਸੀਂ ਛੋਟੀ ਜਿਹੀ ਡਲੀ ਲੈ ਲੈਣੀ ਹੈ। ਇਸ ਦੇ ਨਾਲ ਤੁਸੀਂ ਲੈਣੀ ਹੈ ਇੱਕ ਚੁਟਕੀ ਹਲਦੀ ਦੀ, ਇੱਕ ਤੁਸੀਂ ਰੋਟੀ ਲੈ ਲੈਣੀ ਹੈ। ਜੇਕਰ ਤੁਹਾਡੇ ਘਰ ਦੇ ਵਿੱਚ ਪੂੜੀ ਬਣੀ ਹੋਈ ਹੋਵੇ, ਤੁਸੀਂ ਪੂੜੀ ਵੀ ਲੈ ਸਕਦੇ ਹੋ। ਜੇਕਰ ਰੋਟੀ ਬਣੀ ਹੋਵੇ ਤਾਂ ਤੁਸੀਂ ਇੱਕ ਰੋਟੀ ਵੀ ਲੈ ਸਕਦੇ ਹੋ। ਇਸੇ ਹੀ ਤਰ੍ਹਾਂ ਤੁਸੀਂ ਇੱਕ ਰੋਟੀ ਜਾਂ ਪੂੜੀ ਲੈ ਕੇ ਉਸ ਦੇ ਵਿੱਚ ਥੋੜ੍ਹੀ ਜਿਹੀ ਹਲਦੀ ਰੱਖ ਲੈਣੀ ਹੈ। ਹਲਦੀ ਦਾ ਸੰਬੰਧ ਸੰਪਤੀ ਨਾਲ ਹੈ। ਜਦੋਂ ਤੁਸੀਂ ਰੋਟੀ ਉੱਪਰ ਹਲਦੀ ਰੱਖੋਗੇ ਤਾਂ ਉਸ ਦੇ ਨਾਲ ਤੁਸੀਂ ਇੱਕ ਡਲੀ ਗੁੜ ਦੀ ਰੱਖ ਲੈਣੀ ਹੈ। ਇਸੇ ਹੀ ਤਰ੍ਹਾਂ ਫਿਰ ਇਸ ਰੋਟੀ ਨੂੰ ਤੁਸੀਂ ਗਊ ਮਾਤਾ ਨੂੰ ਖਿਲਾ ਦੇਣੀ ਹੈ। ਜੇਕਰ ਤੁਸੀਂ ਆਪਣੇ ਹੱਥੀਂ ਗਾਂ ਨੂੰ ਇਹ ਰੋਟੀ ਖਵਾਓਗੇ ਤਾਂ ਇਹ ਤੁਹਾਡੇ ਲਈ ਬਹੁਤ ਹੀ ਲਾਭਕਾਰੀ ਹੈ।
ਇਸ ਉਪਾਅ ਨੂੰ ਤੁਹਾਡੇ ਘਰ ਦਾ ਕੋਈ ਵੀ ਮੈਂਬਰ ਕਰ ਸਕਦਾ ਹੈ। ਜਿਹੜਾ ਵੀ ਮੈਂਬਰ ਚਾਹੁੰਦਾ ਹੈ ਉਪਾਅ ਕਰਨਾ, ਉਹ ਵੀ ਹੀ ਕਰ ਸਕਦਾ ਹੈ। ਪਰ ਜਿਹੜੀ ਰੋਟੀ ਦਾ ਤੁਸੀਂ ਉਪਾਅ ਕਰ ਰਹੇ ਹੋ, ਉਹ ਸਭ ਤੋਂ ਪਹਿਲੀ ਰੋਟੀ ਹੋਣੀ ਚਾਹੀਦੀ ਹੈ। ਇਹ ਇਵੇਂ ਬਿਲਕੁਲ ਨਹੀਂ ਕਰਨਾ ਕਿ ਅਸੀਂ ਸਾਰੇ ਰੋਟੀ ਖਾ ਕੇ ਅਖੀਰਲੀ ਰੋਟੀ ਦਾ ਉਪਾਅ ਕਰੀਏ। ਅਸੀਂ ਪਹਿਲੀ ਰੋਟੀ ਦਾ ਹੀ ਉਪਾਅ ਕਰਨਾ ਹੈ। ਭੁੱਲ ਕੇ ਵੀ ਤੁਸੀਂ ਇਹ ਗਲਤੀ ਬਿਲਕੁਲ ਵੀ ਨਹੀਂ ਕਰਨੀ। ਸਭ ਤੋਂ ਪਹਿਲਾਂ ਤੁਸੀਂ ਜਿਹੜੀ ਪਹਿਲੀ ਰੋਟੀ ਪਕਾਈ ਹੈ, ਉਸ ਦਾ ਉਪਾਅ ਕਰਨਾ ਹੈ ਤੇ ਉਪਾਅ ਕਰਨ ਤੋਂ ਬਾਅਦ ਹੀ ਤੁਸੀਂ ਸਾਰੇ ਮੈਂਬਰਾਂ ਨੇ ਆਪਣੀ ਰੋਟੀ ਤਿਆਰ ਕਰਨੀ ਹੈ। ਸਾਉਣ ਮਹੀਨੇ ਦੇ ਐਤਵਾਰ ਹੀ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਤੁਸੀਂ ਦੇਖੋਗੇ ਕਿ ਤੁਹਾਡੀ ਕਿਸਮਤ ਕਿਵੇਂ ਬਦਲ ਜਾਵੇਗੀ। ਇਸੇ ਹੀ ਤਰ੍ਹਾਂ ਸਾਉਣ ਮਹੀਨੇ ਦਾ ਜਿਹੜਾ ਐਤਵਾਰ ਦਾ ਦਿਨ ਹੁੰਦਾ ਹੈ, ਇਸ ਦਾ ਅਲੱਗ ਹੀ ਮਹੱਤਵ ਹੁੰਦਾ ਹੈ ਸਾਡੀ ਜ਼ਿੰਦਗੀ ਦੇ ਵਿੱਚ, ਕਿਉਂਕਿ ਹੁੰਦਾ ਕੀ ਹੈ, ਇਹ ਸੂਰਯ ਭਗਵਾਨ ਨੂੰ ਅਰਪਿਤ ਹੁੰਦਾ ਹੈ। ਸਾਉਣ ਮਹੀਨੇ ਦੇ ਐਤਵਾਰ ਸ਼ਿਵਜੀ ਭਗਵਾਨ ਦੀ ਸ਼ਿਵਲਿੰਗ ਤੇ ਜੇ ਤੁਸੀਂ ਗੁੜ ਵਾਲਾ ਜਲ ਅਰਪਿਤ ਕਰਦੇ ਹੋ, ਥੋੜ੍ਹਾ ਜਿਹਾ ਜਲ ਲੈ ਕੇ ਉਸ ਵਿੱਚ ਗੁੜ ਪਾ ਕੇ ਜੇਕਰ ਤੁਸੀਂ ਉਸ ਨਾਲ ਅਰਪਿਤ ਕਰਦੇ ਹੋ, ਤੇ ਉਸ ਦੇ ਨਾਲ ਜ਼ਿੰਦਗੀ ਦੇ ਬਹੁਤ ਸਾਰੇ ਦੁੱਖ ਕਸ਼ਟ ਦੂਰ ਹੋ ਜਾਂਦੇ ਨੇ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ।